ਪੰਜਾਬ ਦੀਆਂ ਮੰਡੀਆਂ 'ਚ ਝੋਨੇ ਦੀ ਆਮਦ ਇੱਕ ਸੌ ਪਚਾਸੀ ਲੱਖ ਮੀਟ੍ਰਿਕ ਟਨ ਤੱਕ ਝੋਨੇ ਦੀ ਆਉਣ ਦੀ ਉਮੀਦ ਆ, ਜਿਹਦੇ ਵਿੱਚੋਂ ਇੱਕ ਸੌ ਚਾਲੀ ਬਿਆਲੀ ਲੱਖ ਮੀਟ੍ਰਿਕ ਟਨ ਤੱਕ ਝੋਨਾ ਆ ਚੁੱਕਿਆ ਤੇ ਇੱਕ ਸੌ ਪੈਂਤੀ ਛੱਤੀ ਲੱਖ ਮੀਟ੍ਰਿਕ ਟਨ ਝੋਨੇ ਦੀ ਕਹਿੰਦੇ ਖਰੀਦ ਵੀ ਕਰ ਲਈ ਆ। ਹਾਂ, ਲਿਫਟਿੰਗ ਦਾ ਕੰਮ ਅਜੇ ਵੀ ਮੁਸ਼ਕਲ ਬਣਿਆ, ਪਰ ਐਫ ਸੀ ਆਈ ਇਸ ਵਾਰ ਖਰੀਦ ਤੋਂ ਕਿਉਂ ਭੱਜ ਗਈ? ਜਾਂ ਪਿਛਲੇ ਦੋ ਤਿੰਨ ਟਰਮਾਂ ਤੋਂ ਜਦੋਂ ਮੈਂ ਦੇਖਦਾ ਤਾਂ ਐਫ ਸੀ ਆਈ ਕਿਉਂ ਭਗੌੜਾ ਹੋ ਰਹੀ ਆ? ਇਹ ਵੱਡਾ ਸਵਾਲ ਹੈ ਕਿ ਐਫ ਸੀ ਆਈ ਨੇ ਪੰਜਾਬ 'ਚ ਝੋਨੇ ਦੀ ਖਰੀਦ ਤੋਂ ਪਾਸਾ ਵੱਟ ਲਿਆ ਜਨਾਬ। ਗਿਆਰਾਂ ਜ਼ਿਲ੍ਹਿਆਂ ਵਿੱਚ ਨਾ ਕੋਈ ਖਰੀਦ ਕੀਤੀ ਆ, ਤੇ ਮਤਲਬ ਤੇਈਆਂ ਦੇ ਵਿੱਚੋਂ ਗਿਆਰਾਂ ਜ਼ਿਲ੍ਹਿਆਂ 'ਚ ਖਰੀਦ ਨਾ ਕਰਨਾ, ਇਹ ਆਪਣੇ ਆਪ 'ਚ ਸਵਾਲ ਆ ਕਿ ਇਹਦਾ ਮਤਲਬ ਤੁਸੀਂ ਅੱਧੇ ਜ਼ਿਲ੍ਹੇ ਛੱਡੇ ਦਿੱਤੇ, ਇੱਕ ਦਾਣਾ ਨਹੀਂ ਚੱਕਿਆ ਨਾ ਗਿਆਰਾਂ ਜ਼ਿਲ੍ਹਿਆਂ 'ਚੋਂ ਪੰਜਾਬ ਦਿਆਂ 'ਚੋਂ। ਸੰਗਰੂਰ ਜ਼ਿਲ੍ਹਾ, ਬਰਨਾਲਾ ਜ਼ਿਲ੍ਹਾ, ਮਾਨਸਾ ਹੈ, ਤਰਨਤਾਰਨ ਹੈ, ਅੰਮ੍ਰਿਤਸਰ ਹੈ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਫਿਰੋਜ਼ਪੁਰ ਤੇ ਕਪੂਰਥਲਾ। ਇਸ ਜ਼ਿਲ੍ਹਿਆਂ ਦੀ ਕਿਸੇ ਵੀ ਮੰਡੀ ਚੋਂ ਐਫ ਸੀ ਆਈ ਨੇ ਕੋਈ ਖਰੀਦ ਨਹੀਂ ਕੀਤੀ। ਹੁਣ ਬਾਕੀ ਜ਼ਿਲ੍ਹਿਆਂ ਚੋਂ ਜਿਹੜੀ ਕੀਤੀ ਆ, ਉਹ ਕਿਹੜਾ ਬਹੁਤ ਕਰ ਲਈ। ਗੱਲ ਅਸੀਂ ਕਰ ਰਹੇ ਹਾਂ ਕਿ ਝੋਨੇ ਦੀ ਆਮਦ ਇੱਕ ਸੌ ਪਚਾਸੀ ਲੱਖ ਮੀਟ੍ਰਿਕ ਟਨ ਹੈ, ਜਿਹਦੇ ਵਿੱਚੋਂ ਇੱਕ ਸੌ ਬਿਆਲੀ ਤਰਤਾਲੀ ਲੱਖ ਮੀਟ੍ਰਿਕ ਟਨ ਲਗਭਗ ਆ ਚੁੱਕਿਆ ਹੈ, ਜਿਹ 'ਚੋਂ ਇੱਕ ਸੌ ਪੈਂਤੀ ਛੱਤੀ ਮੀਟਰ ਲੱਖ ਟਨ ਲੱਖ ਮੀਟ੍ਰਿਕ ਟਨ ਝੋਨਾ ਖਰੀਦਿਆ ਜਾ ਚੁੱਕਿਆ। ਪਰ ਉਹਦੇ ਵਿੱਚੋਂ ਜੀ ਐਫ ਸੀ ਆਈ ਨੇ ਕਿੰਨਾ ਖਰੀਦਿਆ? ਇੱਕ ਪੁਆਇੰਟ ਉੱਨੀ ਲੱਖ ਟਨ ਝੋਨਾ ਖਰੀਦਿਆ। ਸੋ ਇੱਥੋਂ ਦਾ ਲਾ ਲਓ ਕਿ ਬਿਲਕੁਲ ਊਂਠ ਦੇ ਮੂੰਹ 'ਚ ਜੀਰੇ ਬਰਾਬਰ ਹੈ। ਗਿਆਰਾਂ ਜ਼ਿਲ੍ਹੇ ਛੱਡੇ ਦਿੱਤੇ, ਜਿਹੜੇ ਜ਼ਿਲ੍ਹਿਆਂ 'ਚੋਂ ਖਰੀਦਿਆ ਉਹਨਾਂ 'ਚੋਂ ਵੀ ਮਾਤਰ ਕੁੱਲ ਹੁਣ ਤੱਕ ਜਦੋਂ ਆਪਾਂ ਅੱਜ ਗੱਲ ਕਰ ਰਹੇ ਹਾਂ ਇੱਕ ਪੁਆਇੰਟ ਉੱਨੀ ਲੱਖ ਟਨ ਝੋਨੇ ਦੀ ਖਰੀਦ ਹੋਈ। ਰਿਪੋਰਟਾਂ ਦੱਸਦੀਆਂ, ਦਸ ਦੱਸਦੇ ਨੇ, ਅੰਕੜੇ ਦੱਸਦੇ ਨੇ। ਭਾਰਤੀ ਖੁਰਾਕ ਨਿਗਮ ਐਫ ਸੀ ਆਈ ਨੇ ਪੰਜਾਬ 'ਚੋਂ ਫਸਲੀ ਖਰੀਦ ਤੋਂ ਲਗਭਗ ਪਾਸਾ ਵੱਟ ਲਿਆ। ਕਹਿੰਦੇ ਪਿਛਲੇ ਕਣਕ ਦੇ ਖਰੀਦ ਸੀਜ਼ਨ ਵਿੱਚ ਵੀ ਐਫ ਸੀ ਆਈ ਨੇ ਫਸਲ ਦੀ ਮਾਮੂਲੀ ਖਰੀਦ ਕੀਤੀ ਸੀ ਅਤੇ ਹੁਣ ਝੋਨੇ ਦੀ ਖਰੀਦ ਵੀ ਕਾਫੀ ਘੱਟ ਕੀਤੀ ਹੈ। ਲੰਘੇ ਕਈ ਵਰ੍ਹਿਆਂ ਤੋਂ, ਪਿਛਲੇ ਤਿੰਨ ਕੁ ਵਰ੍ਹਿਆਂ ਤੋਂ ਜਦੋਂ ਝਾਤ ਮਾਰਦੇ ਹਾਂ ਤਾਂ ਐਫ ਸੀ ਆਈ ਪੰਜਾਬ ਚੋਂ ਖਰੀਦ ਤੋਂ ਪਿਛਾਂਹ ਹਟਦੀ ਜਾ ਰਹੀ ਹੈ, ਪਾਸਾ ਵੱਟਦੀ ਜਾ ਰਹੀ ਹੈ। ਭਾਰਤੀ ਖੁਰਾਕ ਨਿਗਮ ਨੇ ਹੁਣ ਤੱਕ ਸੂਬੇ ਭਰ ਚੋਂ ਮਾਤਰ ਇੱਕ ਪੁਆਇੰਟ ਉੱਨੀ ਲੱਖ ਟਨ ਝੋਨੇ ਦੀ ਖਰੀਦ ਕੀਤੀ ਆ ਤੇ ਸੂਬੇ ਦੇ ਗਿਆਰਾਂ ਜ਼ਿਲ੍ਹਿਆਂ ਚੋਂ ਤਾਂ ਉਸਨੇ ਝੋਨੇ ਦਾ ਇੱਕ ਦਾਣਾ ਵੀ ਨਹੀਂ ਚੁੱਕਿਆ। ਆਪਾਂ ਜਿਹਦੀ ਗੱਲ, ਜੇ ਮੈਂ ਹੁਣ ਪਿਛਲੇ ਸਾਲਾਂ ਦੇ ਹਵਾਲੇ ਨਾਲ ਦੇਖਾਂ, ਸਾਲ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਪੰਜਾਬ ਚੋਂ ਲਗਭਗ ਸਾਢੇ ਸੱਤ ਲੱਖ ਟਨ ਤੋਂ ਵੱਧ ਝੋਨਾ ਖਰੀਦਿਆ ਸੀ ਐਫ ਸੀ ਆਈ ਨੇ। ਦੋ ਹਜ਼ਾਰ ਸੋਲਾਂ ਸਤਾਰਾਂ ਚ ਸੱਤ ਪੁਆਇੰਟ ਛਿਆਹਠ ਲੱਖ ਟਨ ਝੋਨੇ ਦੀ ਖਰੀਦ ਕੀਤੀ ਸੀ।
ਤੇ ਦੋ ਹਜ਼ਾਰ ਪੰਦਰਾਂ ਸੋਲਾਂ 'ਚ ਸਾਢੇ ਛੇ ਲੱਖ, ਇੱਕ ਲੱਖ ਘਟ ਗਿਆ ਇੱਥੇ ਆ ਕੇ, ਇੱਕ ਲੱਖ ਤੋਂ ਵੱਧ ਘਟਿਆ, ਛੇ ਪੁਆਇੰਟ ਚੁਰੰਜਾ ਲੱਖ ਟਨ ਝੋਨਾ ਖਰੀਦਿਆ ਦੋ ਹਜ਼ਾਰ ਪੰਦਰਾਂ ਸੋਲਾਂ 'ਚ, ਮਤਲਬ ਇਹ ਉਹ ਤੋਂ ਪਹਿਲਾਂ ਵਾਲਾ ਪਹਿਲੂ ਵੀ ਹੈਗਾ। ਪਰ ਜਦੋਂ ਹੁਣ ਆਪਾਂ ਪਿਛਲੇ ਤਿੰਨ ਸਾਲਾਂ 'ਚ ਦੇਖਦੇ ਹਾਂ ਤਾਂ ਪਿਛਲੇ ਤਿੰਨ ਸਾਲਾਂ 'ਚ ਝੋਨੇ ਦੀ ਖਰੀਦ ਘਟ ਗਈ। ਦੋ ਹਜ਼ਾਰ ਬਾਈ ਤੇਈ ਦੇ ਵਿੱਚ ਮਾਤਰ ਦੋ ਲੱਖ ਟਨ ਝੋਨੇ ਦੀ ਖਰੀਦ ਕੀਤੀ ਹੈ ਐਫ ਸੀ ਆਈ ਨੇ। ਪੰਜਾਬ 'ਚੋਂ ਕੁੱਲ ਝੋਨੇ 'ਚੋਂ ਵੀਹ ਸੌ ਬਾਈ ਤੇਈ 'ਚ ਸਿਰਫ ਦੋ ਲੱਖ ਟਨ ਝੋਨਾ ਖਰੀਦਿਆ ਤੇ ਸਾਲ ਵੀਹ ਸੌ ਇੱਕੀ ਬਾਈ ਦੇ ਦੌਰਾਨ ਉਹ ਤੋਂ ਪਿੱਛੇ ਜੇਕਰ ਜਾਈਏ ਤਾਂ ਦੋ ਲੱਖ ਤੋਂ ਥੋੜ੍ਹਾ ਜਿਹਾ ਵੱਧ ਸੀ, ਦੋ ਲੱਖ ਉਣਹੱਤਰ ਕੁ ਲੱਖ ਟਨ, ਤੇ ਉਹ ਤੋਂ ਅਗਲੇ ਸਾਲ ਆ ਕੇ ਫਿਰ ਦੋ ਲੱਖ ਤੇ ਆ ਕੇ ਘਟ ਗਏ ਹੋਰ। ਆਮ ਤੌਰ ਤੇ ਸਟੇਟ ਸਟੇਟ ਦੀਆਂ ਜਿਹੜੀਆਂ ਖਰੀਦ ਏਜੰਸੀਆਂ ਉਹਨੂੰ ਅੱਗੇ ਵਧਾ ਦਿੱਤਾ ਜਾਂਦਾ ਜਾਂ ਪ੍ਰਾਈਵੇਟ ਪਹਿਲੂ ਨੂੰ ਅੱਗੇ ਵਧਾਇਆ ਜਾ ਰਿਹਾ ਤੇ ਐਫ ਸੀ ਆਈ ਪਾਸਾ ਵੱਟ ਰਹੀ ਹੈ। ਹਾਂ, ਇਸ ਨੂੰ ਲੈ ਕੇ ਕੁਝ ਪਹਿਲੂ ਇਸ ਮੁੱਦੇ ਤੇ ਵੀ ਉੱਠਦੇ ਨੇ ਕਿ ਪੰਜਾਬ ਦੇ ਕਿਸਾਨ ਵੀ ਨਹੀਂ ਚਾਹੁੰਦੇ ਹੁੰਦੇ ਕਿ ਵੀ ਐਫ ਸੀ ਆਈ ਖਰੀਦੇ। ਸੂਬੇ ਦੀ ਏਜੰਸੀ ਤੇ ਦਬਾਅ ਵੀ ਹੁੰਦਾ, ਪ੍ਰੈਸ਼ਰ ਵੀ ਹੁੰਦਾ, ਵੋਟਾਂ ਦੀ ਰਾਜਨੀਤੀ ਵੀ ਹੈ ਜੀ ਕਹਿੰਦੇ, ਹੈ ਨਾ। ਤੇ ਇੱਧਰ ਵੈਸੇ ਸ਼ੈਲਾਂ ਸ਼ੁਲਾਂ ਵਾਲੇ ਉੱਪਰ ਥੱਲੇ ਵੀ ਖਾਸਾ ਕਰ ਲੈਂਦੇ ਨੇ, ਉਹ ਵੀ ਹਿਸਾਬ ਕਿਤਾਬ ਹੈਗਾ। ਪਰ ਐਫ ਸੀ ਆਈ ਕਿਹੜਾ ਬਖਸ਼ਦੇ ਨੇ ਜਾਂ ਬਾਕੀ ਏਜੰਸੀ ਕਿਹੜਾ ਬਖਸ਼ਦੀਆਂ ਨੇ। ਪਰ ਕਿਸਾਨ ਨੂੰ ਡਰ ਰਹਿੰਦਾ ਕਿ ਕੇਂਦਰੀ ਏਜੰਸੀ ਪੂਰੀ ਨਮੀ ਨੂਮੀ ਵਾਲਾ ਪੈਮਾਨਾ, ਆਹ ਦਾਣਾ ਮੋਜੂ ਵਾਲਾ ਪਹਿਲੂ ਹੈ, ਆਹ ਕਿਹੜੀ ਮਤਲਬ ਕਿਸਮ ਹੈ ਕਿਹੜੀ ਨਹੀਂ, ਇਹਨਾਂ ਸਾਰੇ ਪਹਿਲੂਆਂ ਤੇ ਪੂਰੇ ਕੌਰਮ ਪੂਰੇ ਕਰਦਾ ਤੇ ਕੌਰਮ ਪੂਰੇ ਥੋੜ੍ਹਾ ਕਰਦਾ ਭਾਈ, ਤਾਂ ਕੌਰਮਾਂ ਦੀ ਆੜ 'ਚ ਲੁੱਟ ਕਰਦਾ ਤੇ ਇੱਧਰ ਵਾਲਿਆਂ ਨਾਲ ਸੈਟਿੰਗ ਹੋ ਜਾਂਦੀ ਹੈ ਮਾੜੀ ਮੋਟੀ। ਲੁੱਟ ਤਾਂ ਤਾਂ ਵੀ ਕਿਸਾਨ ਦੀ ਹੁੰਦੀ ਹੈ, ਪਰ ਤਾਂ ਵੀ ਉਹਨੂੰ ਲੱਗਦਾ ਕਿ ਆਹ ਆਪਣੇ ਵਾਲੇ ਨੇ, ਉਹ ਦਿੱਲੀ ਵਾਲੇ ਨੇ। ਸੋ ਇਸ ਲਈ ਕਿਸਾਨ ਵੀ ਕਹਿੰਦੇ ਕਿ ਐਫ ਸੀ ਆਈ ਤੋਂ ਦੂਰੀ ਬਣਾ ਕੇ ਰੱਖਦੇ ਨੇ ਜਾਂ ਚਾਹੁੰਦੇ ਨਹੀਂ ਕਿ, ਪਰ ਕੇਂਦਰੀ ਏਜੰਸੀ ਸਿੱਧੀ ਕਿਉਂ ਨਹੀਂ ਖਰੀਦਦੀ? ਬਾਅਦ ਚੋਂ ਵੀ ਤਾਂ ਪੰਜਾਬ ਵਾਲੇ ਪੂਲ ਤੋਂ ਲੈ ਕੇ ਜਾਣਾ ਤੁਸੀਂ ਸਾਰਾ ਕੁਛ, ਤੁਹਾਡੀਆਂ ਵੋਟਾਂ ਇਹਨਾਂ ਨਾਲ ਚੱਲਦੀਆਂ ਕਿ ਇੰਨੇ ਕਿਲੋ ਹਰ ਮਹੀਨੇ ਵੰਡਣਾ ਜੇ ਉਹ। ਪਰ ਇਹ ਪਹਿਲੂ ਆਪਣੇ ਆਪ ਸਵਾਲ। ਹੁਣ ਜੇਕਰ ਮੈਂ ਇਸ ਹਵਾਲੇ ਨਾਲ ਦੇਖਣਾ ਹੋਵੇ, ਇਸ ਮੌਕੇ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਇਸ ਰਿਪੋਰਟ ਦੇ ਹਵਾਲੇ ਨਾਲ ਇੱਕ ਸੌ ਤਰਤਾਲੀ ਲੱਖ ਟਨ ਤੋਂ ਵੱਧ ਫਸਲ ਦੀ ਆਮਦ ਹੋ ਚੁੱਕੀ ਆ ਤੇ ਇੱਕ ਸੌ ਅਠੱਤੀ ਕੁ ਲੱਖ ਟਨ ਦੇ ਕਰੀਬ ਝੋਨੇ ਦੀ ਖਰੀਦ ਹੋ ਚੁੱਕੀ ਆ, ਜਿਹਦੇ ਵਿੱਚੋਂ ਇੱਕ ਪੁਆਇੰਟ ਉੱਨੀ ਲੱਖ ਟਨ ਹੀ ਐਫ ਸੀ ਆਈ ਨੇ ਖਰੀਦਿਆ, ਜਦੋਂ ਕਿ ਜੇਕਰ ਆਪਾਂ ਗੱਲ ਕਰੀਏ ਤਾਂ ਛਪੰਜਾ ਲੱਖ ਟਨ ਝੋਨੇ ਦੀ ਜਿਹੜੀ ਖਰੀਦ ਆ ਉਹ ਪਨਗਰੇਨ ਏਜੰਸੀ ਨੇ ਕੀਤੀ ਆ, ਛਪੰਜਾ ਪੁਆਇੰਟ ਅਠੱਤੀ ਲੱਖ ਟਨ ਹੈ ਖਰੀਦ ਕੀਤੀ ਹੈ ਤੇ ਪੈਂਤੀ ਹਜ਼ਾਰ ਦੋ ਸੌ ਪਚਾਸੀ ਟਨ ਪ੍ਰਾਈਵੇਟ ਵਪਾਰੀਆਂ ਨੇ ਵੀ ਖਰੀਦਿਆ। ਤੋ ਇਸ ਪਹਿਲੂ ਤੇ ਉੱਤੇ ਆਪਣੇ ਆਪ 'ਚ ਸਵਾਲ ਹੈ ਕਿ ਬਈ ਐਫ ਸੀ ਆਈ ਭਗੌੜਾ ਕਿਉਂ ਹੋ ਰਹੀ ਹੈ? ਇੱਕ ਪਾਸੇ ਭਗੌੜਾ ਹੋ ਰਹੀ ਹੈ, ਪਾਸਾ ਵੱਟ ਰਹੀ ਆ, ਦੂਏ ਪਾਸੇ ਹੁਣ ਐਫ ਸੀ ਆਈ ਦੀ ਚੇਅਰਪਰਸਨ ਬੀਬੀ ਬਨੀਤਾ ਰਤਨ ਸ਼ਰਮਾ ਜੀ ਹੁਣ ਕਹਿੰਦੀ ਕਿ ਅਸੀਂ ਪੰਜਾਬ ਦੇ ਵਿੱਚੋਂ ਜੀ ਰੈਕ ਖਾਲੀ ਕਰਨੇ ਸ਼ੁਰੂ ਕਰ ਰਹੇ ਹਾਂ, ਅਸੀਂ ਜੀ ਪੰਦਰਾਂ ਲੱਖ ਮੀਟ੍ਰਿਕ ਟਨ ਅਨਾਜ ਬਾਹਰ ਲੈ ਜਾਣਾ। ਜਿਹੜੀ ਗੱਲ ਦੀ ਮੰਗ ਪੰਜਾਬ 'ਚ ਮੰਡੀ ਸ਼ੁਰੂ ਹੋਣ ਤੋਂ ਪਹਿਲਾਂ ਉੱਠੀ ਸੀ, ਇੱਕ ਅਕਤੂਬਰ ਤੋਂ ਪਹਿਲਾਂ ਜਿਹੜੇ ਰੈਕ ਖਾਲੀ ਹੋ ਜਾਣੇ ਚਾਹੀਦੇ ਸੀ, ਗੋਦਾਮਾਂ 'ਚ ਥਾਂ ਹੋਣੀ ਚਾਹੀਦੀ ਸੀ, ਉਹਦੀ ਯਾਦ ਹੁਣ ਕਿਉਂ ਆਈ? ਕੀ ਲੋੜ ਪੈ ਗਈ ਉੱਥੇ?
ਜਾਂ ਕਿਰਕਰੀ ਹੋ ਗਈ ਜਾਂ ਇਹ ਜ਼ਿਮਨੀ ਚੋਣਾਂ ਦੇ ਹਵਾਲੇ ਨਾਲ ਇਹ ਬਿਆਨ ਹੈ। ਐਫ ਸੀ ਆਈ ਹਰ ਮਹੀਨੇ ਪੰਜਾਬ ਤੋਂ ਬਾਹਰ ਕਹਿੰਦੇ ਪੰਦਰਾਂ ਲੱਖ ਮੀਟ੍ਰਿਕ ਟਨ ਅਨਾਜ ਭੇਜੇਗੀ। ਐਫ ਸੀ ਆਈ ਦੀ ਚੇਅਰਪਰਸਨ ਬਨੀਤਾ ਰਤਨ ਸ਼ਰਮਾ ਨੇ ਮੁੱਖ ਸਕੱਤਰ ਨਾਲ ਮੀਟਿੰਗ ਕੀਤੀ ਹੈ ਪੰਜਾਬ ਦਿਆਂ ਨਾਲ। ਉਧਰ ਚਰਨਜੀਤ ਭੁੱਲਰ ਦੇ ਕੁਝ ਅੰਕੜੇ ਸੀ, ਇੱਧਰ ਜੈ ਸਿੰਘ ਛਿੱਬਰ ਹੋਰਾਂ ਦੇ ਕੁਝ ਅੰਕੜੇ ਨੇ, ਉਹਨਾਂ ਹਵਾਲਿਆਂ ਤੇ ਮੈਂ ਨਜ਼ਰਸਾਨੀ ਕਰ ਰਿਹਾ। ਕਹਿੰਦੇ ਪੰਜਾਬ 'ਚ ਕਣਕ ਤੇ ਚੌਲਾਂ ਨਾਲ ਭਰੇ ਹੋਏ ਗੋਦਾਮਾਂ ਨੂੰ ਖਾਲੀ ਕਰਨ ਲਈ ਹੈ ਭਾਰਤੀ ਖੁਰਾਕ ਨਿਗਮ ਐਫ ਸੀ ਆਈ ਹੈ ਹੁਣ ਆਗਾਮੀ ਦਿਨਾਂ ਦੇ ਵਿੱਚ ਪੰਦਰਾਂ ਲੱਖ ਟਨ ਪੰਦਰਾਂ ਲੱਖ ਮੀਟ੍ਰਿਕ ਟਨ ਕਣਕ ਤੇ ਚੌਲ ਪੰਜਾਬ ਤੋਂ ਦੂਸਰੇ ਸੂਬਿਆਂ ਨੂੰ ਲੈ ਕੇ ਜਾਏਗਾ, ਬਾਹਰ ਭੇਜਣਗੇ। ਇਹਦੇ ਨਾਲ ਇਹ ਕਹਿੰਦੇ ਜੀ ਉਹਨਾਂ ਨੇ ਇਹ ਵੀ ਤੈਅ ਕੀਤਾ ਇਕੱਤੀ ਲੱਖ ਮੀਟ੍ਰਿਕ ਟਨ ਵਾਲੇ ਨਵੇਂ ਗੋਦਾਮ ਵੀ ਅਸੀਂ ਹੋਂਦ ਚ ਲਿਆ ਰਹੇ ਹਾਂ ਤਾਂ ਕਿ ਅਨਾਜ ਨੂੰ ਸਹੀ ਰੂਪ ਚ ਰੱਖਿਆ ਜਾ ਸਕੇ। ਇੱਕ ਪਾਸੇ ਇਹ ਦਿੱਕਤ ਆਈ ਵੱਡੀ ਕਿ ਉਹਦੇ ਕਰਕੇ ਲਿਫਟਿੰਗ ਦੇ ਉੱਤੇ ਸਾਰਾ ਪਹਿਲੂ ਪ੍ਰਭਾਵਿਤ ਹੋਇਆ ਤੇ ਉਸ ਪਹਿਲੂ ਤੋਂ ਪੰਜਾਬ ਸਰਕਾਰ, ਕੇਂਦਰ ਸਰਕਾਰ, ਉਹਨਾਂ ਦੇ ਨੁਮਾਇੰਦੇ, ਉਹਨਾਂ ਦੀਆਂ ਏਜੰਸੀਆਂ ਭਗੌੜੀਆਂ ਹੁੰਦੀਆਂ ਨਜ਼ਰ ਆਈਆਂ। ਤੇ ਹੁਣ ਖਰੀਦ ਤੋਂ ਪਾਸਾ ਵਟਣ ਵਾਲੀ ਐਫ ਸੀ ਆਈ ਹੁਣ ਕਹਿੰਦੀ ਜੀ ਅਸੀਂ ਆੜ੍ਹਤੀਆਂ ਨਾਲ ਵੀ ਗੱਲ ਕਰ ਲਈ, ਅਸੀਂ ਸ਼ੈਲਰ ਮਾਲਕਾਂ ਨਾਲ ਵੀ ਸਾਡਾ ਰਾਬਤਾ ਹੋ ਗਿਆ, ਗੋਦਾਮਾਂ ਵਾਲੇ ਹਵਾਲੇ ਨਾਲ ਵੀ ਹੋ ਗਿਆ, ਅਸੀਂ ਹੁਣ ਇੱਥੋਂ ਸ਼ਿਫਟ ਕਰ ਰਹੇ ਹਾਂ, ਪੰਦਰਾਂ ਲੱਖ ਮੀਟ੍ਰਿਕ ਟਨ ਅਨਾਜ ਅਸੀਂ ਲੈ ਜਾਣਾ, ਅਸੀਂ ਜਗ੍ਹਾ ਖਾਲੀ ਕਰ ਦੇਣੀ ਤੇ ਨਵੇਂ ਗੋਦਾਮ ਵੀ ਬਣ ਜਾਣੇ, ਅਗਲੀ ਵਾਰ ਨੂੰ ਦਿੱਕਤ ਨਹੀਂ ਹੋਊਗੀ। ਮਤਲਬ ਕਮਾਲ ਹੈ ਜਨਾਬ। ਇਹ ਕੀ ਸਿਰਫ ਚਾਰ ਜ਼ਿਮਨੀ ਚੋਣਾਂ ਨੂੰ ਧਿਆਨ 'ਚ ਰੱਖ ਕੇ ਹੈ ਜਾਂ ਸੱਚਮੁੱਚ ਕਿਤੇ ਜ਼ਰੂਰਤ ਪੈ ਗਈ ਇਹਨਾਂ ਨੂੰ ਤਾਂ ਹੈ? ਤੇ ਪਰ ਦੇਰ ਆਏ ਦਰੁਸਤ ਅਜੇ ਵੀ ਨਹੀਂ ਆਏ।